ਰਹੇ ਸੀ ਬਈ ਵੀ ਤੁਹਾਡੇ ਕੋਲ ਲੋਬੀਆ ਦੀ ਕਿਹੜੀਆਂ ਵੈਰਾਈਟੀਆਂ ਲੱਗੀਆਂ ਹੋਈਆਂ। ਆਪਣੇ ਕੋਲ ਤੁਹਾਨੂੰ ਦੱਸੀ ਵੀ ਦੋ ਵੈਰਾਈਟੀਆਂ ਲੱਗੀਆਂ ਹੋਈਆਂ ਤੇ ਝਾੜ ਪੱਖੋਂ ਇਹਦਾ ਕੋਈ ਤੋੜ ਨਹੀਂ ਹੈਗਾ। ਇਹ ਆਪਣੇ ਕੋਲ ਬਈ ਸੁਪਰੀਮ, ਇੱਕ ਸੁਪਰੀਮ ਦੀ ਬਾਰਾਮਾਸੀ ਤੇ ਇੱਕ ਬੀ ਐਨ ਆਰ ਦੀ ਬਾਰਾਮਾਸੀ। ਪਾਪਾ, ਤੈਨੂੰ ਕਿਵੇਂ ਲੱਗਦਾ ਝਾੜ ਇਹਨਾਂ ਦਾ?
ਝਾੜ ਪੂਰਾ ਵਧੀਆ, ਫੁੱਲ ਹੈ।
ਝਾੜ ਦਾ ਵੀ ਇਹਦੇ ਇਹਨੇ ਇਹਦੇ ਜਿਹੀ ਤਾਂ ਨਹੀਂ ਆਪਾਂ ਲਾ ਕੇ ਦੇਖੀਆਂ ਹੋਰ, ਇਹਦੇ ਬਰੋ- ਬਰੋਬਰ ਤਾਂ ਨਹੀਂ ਹੈਗੀ ਕੋਈ ਵੈਰਾਈਟੀ ਝਾੜ?
ਕੋਈ ਬਰੋਬਰ ਨਹੀਂ ਪਹਿਲਾਂ, ਹੁਣ ਤਾਂ ਬਹੁਤ ਝਾੜ ਜ਼ਿਆਦਾ ਹੈ ਇਹਦਾ।
ਝਾੜ ਇਹਨਾਂ ਦਾ ਬਈ ਹੱਦ ਤੋਂ ਜ਼ਿਆਦਾ ਆ, ਤੁਸੀਂ ਜਿੱਥੇ ਮਰਜ਼ੀ ਧਿਆਨ ਮਾਰ ਲਓ। ਤੇ ਚੌਲੇ ਉਹੀ ਗੱਲ ਆ ਵੀ ਤੋੜਨ ਤੋਂ ਓਵਰ ਹੋਏ ਖੜੇ ਨੇ, ਬਾਹਲਾ ਨਜਾਇਜ਼ ਜੀ। ਇਹ ਲੋਬੀਆ ਦਾ ਝਾੜ ਸਭ ਤੋਂ ਜ਼ਿਆਦਾ ਆ ਬਈ। ਅਸੀਂ ਸਾਰੀਆਂ ਵੈਰਾਈਟੀਆਂ ਲਾ ਕੇ ਦੇਖਦੇ ਆ ਇਸ ਸਾਲ, ਪਰ ਆਹ ਦੋਵੇਂ ਵੈਰਾਈਟੀਆਂ ਬਹੁਤ ਤਕੜੀਆਂ ਵੈਰਾਈਟੀਆਂ ਨੇ ਨਜਾਇਜ਼ ਜੀ। ਯੂਪੀ ਸੀਡ ਦੀ ਵੈਰਾਈਟੀ ਵਧੀਆ ਹੈਗੀ, ਪਰ ਆਹ ਵੈਰਾਈਟੀ ਦਾ ਤਾਂ ਜਮਾ ਐਂਡ ਹੀ ਹੋਇਆ ਪਿਆ ਕੰਮ। ਕਿਉਂ ਆਪਾਂ ਝਾੜ ਤੋਂ ਕਿੰਨਾ ਖੁਸ਼ ਆ?
ਪੂਰਾ ਫੁੱਲ ਖੁਸ਼।
ਬਈ ਆਪਾਂ ਜਿਹੜੀਆਂ ਵੈਰਾਈਟੀਆਂ ਨਾ ਵੀ ਤੁਹਾਨੂੰ ਦੱਸਦੇ ਆ, ਆਪਦੇ ਖੇਤ ਦੇ ਵਿੱਚ ਉਹਨਾਂ ਨੂੰ ਇੱਕ ਦੋ ਸਾਲ ਅਜਮਾ ਕੇ, ਠੀਕ ਹੈ, ਇੱਕ ਸਾਲ ਤਾਂ ਅਸੀਂ ਅਜਮਾਉਣੀ ਅਜਮਾਉਣਾ ਉਹਨੂੰ, ਫੇਰ ਤੁਹਾਡੇ ਤੱਕ ਅਸੀਂ ਪਹੁੰਚਾਉਣੇ ਹੁੰਦੇ ਆ ਵੀ ਤੁਸੀਂ ਆਹ ਵੈਰਾਈਟੀ ਨੂੰ ਲਾ ਸਕਦੇ ਹੋ। ਜਿਹੜੀ ਵੀ ਅਸੀਂ ਕੋਈ ਵੀ ਵੈਰਾਈਟੀ ਲਾਈਏ, ਅਸੀਂ ਸਿੱਧਾ ਤੁਹਾਨੂੰ ਇਹ ਨਹੀਂ ਕਹਿੰਦੇ ਹੈਗੇ ਵੀ ਆਹ ਵੈਰਾਈਟੀ ਤਕੜੀ ਹੈ, ਠੀਕ ਹੈ। ਹੁਣ ਆਪਣੇ ਕੋਲੇ ਕਰੇਲੇ 'ਚ ਵੀ ਟਰਾਇਲ ਦੇ ਹੇਠ ਲਾਈਆਂ ਹੋਈਆਂ ਵੈਰਾਈਟੀਆਂ, ਇਹਨਾਂ ਬਾਰੇ ਵੀ ਤੁਹਾਨੂੰ ਦੇਵਾਂਗੇ ਜਾਣਕਾਰੀ ਸਾਰੀ। ਤੇ ਪਰ ਆਹ ਤੁਸੀਂ ਦੋਵੇਂ ਵੈਰਾਈਟੀਆਂ ਬਈ, ਇਹ ਤੋਂ ਉੱਤੋਂ ਲੋਬੀਆ ਕੋਈ ਟੌਪ ਨਹੀਂ ਹੈਗਾ, ਬਹੁਤ ਸਿਰੇ ਦੀਆਂ ਦੋਵੇਂ ਟੌਪ ਦੇ ਉੱਤੇ ਵੈਰਾਈਟੀਆਂ ਨੇ ਅੱਜ ਦੇ ਟਾਈਮ ਦੇ ਵਿੱਚ।